ਸਤਿ ਸ਼੍ਰੀ ਅਕਾਲ ਕੀ ਹਾਲ ਹੈ ਠੀਕ ਠਾਕੋਂ ਅ ਥਰਡ ਤੋਂ ਇਹਨੂੰ ਲੱਗਦਾ ਕਿ ਥਰਡ ਦਾ ਪ੍ਰਕੋਪ ਸ਼ੁਰੂ ਹੋ ਗਿਆ ਹੈ ਬੱਚੇ ਹੋਊਂਗੇ ਉਮੀਦ ਕਰ ਰਹੇ ਪਹਿਲਾਂ ਤਾਂ ਅ ਮਾਫੀ ਚਾਹੁੰਨੇ ਸਾਡੇ ਸਾਥੀਆਂ ਤੋਂ ਬਹੁਤ سارے ਸਾਥੀਆਂ ਨੇ ਟਿਕਟ ਅਪਲਾਈ ਕੀਤੀਆਂ ਸੀ ਪਰ ਬਹੁਤ سارے ਸਾਥੀਆਂ ਨੂੰ ਟਿਕਟਾਂ ਮਿਲ ਗਈਆਂ ਬਹੁਤ سارے ਸਾਥੀਆਂ ਨੂੰ ਟਿਕਟਾਂ ਨਹੀਂ ਮਿਲੀਆਂ ਟਿਕ ਟਿਕ ਹੁੰਦੀ ਹੈ لیکن بندے ਸਾਡੇ ਸਾਥੀ زیادہ ਹੁੰਦੇ ਬਹੁਤ ਸਾਰੇ ਕਾਬਿਲ ਵਿਅਕਤੀ ਰਹਿ ਵੀ ਜਾਂਦੇ ਮੈਂ ਉਹਨਾਂ ਤੋਂ ਮਾਫੀ ਮੰਗਦਾ ਔਰ ਪਾਰਟੀ ਤੁਹਾਨੂੰ ਉਹਨਾਂ ਦੇ ਸਮੇਤ ਹੋਰ ਜਗ੍ਹਾ ਤੇ ਜ਼ਿੰਮੇਵਾਰੀਆਂ ਦੇ ਵੀ ਇਹ ਤੁਹਾਡੇ ਨਾਲ ਦਾ ਵਾਦਾ ਕਰਦਾ ਆ ਦੂਸਰਾ ਮੈਂ ਗੱਲ ਕਰਨੀ ਚਾਹਨਾ ਹੈ ਕਿ ਅੱਜ ਕੱਲ ਸਵਿਧਾਨ ਤੇ ਪਾਰਲੀਮੈਂਟ ਦੇ ਵਿੱਚ ਚਰਚਾ ਹੈ ਔਰ ਅੱਜ ਇਸ ਪੰਜਾਬ ਦੇ ਵਿੱਚ ਸੰਵਿਧਾਨ ਦੀਆਂ ਧਜੀਆਂ ਉੜਾ ਦਿੱਤੀਆਂ ਗਈਆਂ ਉਸ ਸੰਵਿਧਾਨ ਜਿਹੜਾ ਬਾਬਾ ਸਾਹਿਬ ਅੰਬੇਦਕਰ ਨੇ ਔਰ ਸਾਡੇ ਪੂਰਵਾਜਾਂ ਨੇ ਬੜੀ ਜਦੋ ਜਹਿਦ ਤੇ ਲੜਾਈ ਤੋਂ ਬਾਅਦ ਬਣਾਇਆ ਔਰ ਜਿਸ ਦੀ ਮਿਸਾਲ ਪੂਰੀ ਦੁਨੀਆ ਦੇ ਵਿੱਚ ਦਿੱਤੀ ਜਾਂਦੀ ਹੈ ਕਿ ਲੋਕਤੰਤਰ ਤੇ ਹਿੰਦੁਸਤਾਨ ਦੇ ਸੰਵਿਧਾਨ ਦੀਆਂ ਲੋਗ ਗੱਲਾਂ ਕਰਦੇ ਔਰ ਬੜੀ ਕਿਸਮਤ ਵਾਲੇ ਸਨ ਬਾਬਾ ਸਾਹਿਬ ਅੰਬੇਦਕਰ ਮੇਰਾ ਖਿਆਲ ਪੂਰੀ ਦੁਨੀਆ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਬਾਬਾ ਸਾਹਿਬ ਅੰਬੇਦਕਰ ਜੀ ਦੇ ਸਮਾਰਕ ਬਣੇ ਹੈ ਤੇ ਅਸੀਂ ਉਹਨਾਂ ਨੂੰ ਸਜਦਾ ਕਰਦੇ ਹਾਂ ਉਹਨਾਂ ਦੇ ਅੱਗੇ ਸਾਡਾ ਸਿਰ ਝੁਕਦਾ ਹੈ ਛੋਟੇ ਤੋਂ ਛੋਟਾ ਵਿਅਕਤੀ ਵੱਡੇ ਤੋਂ ਵੱਡਾ ਵਿਅਕਤੀ ਔਰ ਬਾਬਾ ਸਾਹਿਬ ਅੰਬੇਦਕਰ ਦੀ ਗੱਲ ਕਰਨੀ ਬੜੀ ਅਸਾ ਹੈ ਨਾਮ ਲੈਣਾ ਬੜਾ ਸ਼ੌਕ ਹੈ ਸਵਿਧਾਨ ਦੀ ਗੱਲ ਬੜੀ ਕਰਨੀ ਲੇਕਿਨ ਉਸ ਸਰਦਾਰ ਤੇ ਪਹਿਰਾ ਦੇਣਾ ਬੜਾ ਔਖਾ ਹੈ ਇਸੇ ਤਰ੍ਹਾਂ ਹੀ ਅੱਜ ਤੋਂ ਠੀਕ ਢਾਈ ਵਰੇ ਪਹਿਲਾਂ ਪੰਜਾਬ ਦੀ ਸਰਕਾਰ ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕੇਜਰੀਵਾਲ ਸਾਹਿਬ ਤੇ ਮਾਨ ਸਾਹਿਬ ਨੇ ਫੈਸਲਾ ਕੀਤਾ ਕਿ ਸਵਿਧਾਨ ਤੇ ਬਾਬਾ ਸਾਹਿਬ ਅੰਬੇਦਕਰ ਦੀਆਂ ਉਹਨਾਂ ਪਰੰਪਰਾਵਾਂ ਦੇ ਵਿੱਚ ਰਹਿਦਿਆ ਹੋਇਆ ਅਸੀਂ ਮੁੱਖ ਮੰਤਰੀ ਸਾਹਿਬ ਦੀ ਫੋਟੋ ਦਫ਼ਤਰਾਂ 'ਚ ਨਹੀਂ ਲਾਵਾਂਗੇ ਔਰ ਸਾਡੇ ਦਫ਼ਤਰਾਂ ਦੇ ਵਿੱਚ ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਹੋਏਗੀ। ਔਰ ਸਾਡੇ ਦਫ਼ਤਰਾਂ ਦੇ ਵਿੱਚ ਸ਼ਹੀਦ ਆਜਮ ਭਗਤ ਸਿੰਘ ਵੀ ਫੋਟੋ ਹੋਏਗੀ। ਜਦੋਂ ਇਹ ਫੋਟੋਆਂ ਲੱਗੀਆਂ ਸੱਚ ਜਾਣਿਓ ਇੱਕ ਵਾਰੀ ਪੰਜਾਬ ਦੇ ਅੰਦਰ ਨੂੰ ਦੇਸ਼ ਦੇ ਅੰਦਰ ਤਹਿਲਕਾ ਮਚ ਗਿਆ। ਕਿ ਹਰ ਵਿਅਕਤੀ ਨੂੰ ਚਾਹ ਹੁੰਦਾ ਹੈ ਕਿ ਮੈਂ ਪੰਜਾਬ ਦਾ ਮੁਖਤਰੀ ਬਣਾ ਤੇ ਮੇਰੀ ਫੋਟੋ ਦਫ਼ਤਰ ਦੇ ਵਿੱਚ ਲੱਗੇ। ਲੇਕੇ ਪਹਿਲੀ ਤਫਾ ਹੋਇਆ ਕਿ ਬਾਬਾ ਸਾਬ ਅਮੀਰ ਕਰਦੀ ਫੋਟੋ ਵੈਸੇ ਦਾ ਬਹੁਤ ਸਾਰੇ ਦਫਤਰਾਂ ਚ ਸਾਡੀ ਆਫੀਸਰ ਸਹਿਬਾਨ ਬਿਊਰੋਕ੍ਰੇਟਸ ਤੇ ਬਹੁਤ ਚੰਗੇ ਲੋਗ ਸਭ ਦਾਨੂ ਪਿਆਰ ਕਰਨ ਵਾਲੇ ਲਾਉਂਦੇ ਸੀ ਭਾਬੀ ਸਿੰਧੀ ਵੀ ਫੋਟੋ ਲਾਉਂਦੇ ਸੀ ਲੇਕਿਨ ਬਹੁਤ ਸਾਰਿਆਂ ਚ ਨਹੀਂ ਰੱਖੀ ਹੁੰਦੀ ਸੀ ਲੇਕਿਨ ਇੱਕ ਨਵੀਂ ਸ਼ੁਰੂਆਤ ਪਈ ਤੇ ਪੰਜਾਬੀਆਂ ਨੂੰ ਤੇ ਪੰਜਾਬ ਦੇ ਲੋਗਾਂ ਨੂੰ ਇਸ ਗੱਲ ਤੇ ਮਹਿਸੂਸ ਹੋਇਆ ਕਿ ਹੁਣ ਸਰਦਾਰ ਦੇ ਰਖਵਾਲੇ ਆ ਗਏ ਨੇ ਤੇ ਹੁਣ ਕਿ ਇਹデア ਗੰਪਕ ਸਿੰਘ ਦੀ ਸੋਚ ਤੇ ਚੱਲਣ ਵਾਲੀ ਆਮੀਨ ਪਰ ਦਿਨ ਬਦ ਦਿਨ ਸਮਾਂ ਬੀਤਦਾ ਗਿਆ ਬੀਤਦਾ ਗਿਆ ਬੀਤਦਾ ਗਿਆ ਔਰ ਜਿਸ ਪ੍ਰਕਾਰ ਬਾਬਾ ਸਾਹਿਬ ਅਬੇਦ ਕਰ ਅੱਜ ਸ਼ਰਮਿੰਦਾ ਹੁੰਦੇ ਹੋਣਗੇ ਕਿਤੇ ਨਾ ਕਿਤੇ ਕਿ ਕੀ ਹੋਇਆ ਚਾਹੀਓ ਪੰਚਾਇਤੀ ਚੋਣ ਤੁਸੀਂ ਦੇਖੀਆ ਔਰ ਫਿਰ ਤੁਸੀਂ ਬਲੌਕ ਸੰਤੀ ਜਿਹੜਾ ਪ੍ਰੇਸ਼ਰਸ ਵੇਖੀਆ ਮੈਂ ਇਹ ਵੀ ਨਹੀਂ ਕਹਦਾ ਕਿ ਦੂਸਰੀਆਂ ਸਰਕਾਰਾਂ ਸਭ ਕੁਝ ਨਹੀਂ ਹੋਇਆ ਲੇਕਿਨ ਸਰਦਾਰ ਡੇਰਾਖਲਾ ਨੇ ਬਾਬਾ ਸਾਹਿਬਾ ਬੇਕਦਰ ਦੀ ਫੋਟੋ ਲਾਉਣ ਆ ਲੈਣੀ ਉਸ ਮਰਿਆਦਾਵੀਆਂ ਸਾਰੀਆਂ ਧੱਜੀਆਂ ਉਡਾ ਦਿੱਤੀਆਂ ਗਈਆਂ ਔਰ ਮੇਰਾ ਖਿਆਲ ਕੋਈ ਚੀਜ਼ ਨਹੀਂ ਛੱਡੀ ਜਿਹੜੀ ਨਹੀਂ ਕੀਤੀ ਹੋਵੇ ਮੈਂ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਪੰਜਾਬ ਦੇ ਸਰਪੰਚੀਆਂ ਦੇ ਚੁਕਾਵਾ ਤੋਂ ਲੈ ਕੇ ਅਰਜ ਮਿਊਨਿਸਪਲ ਕਾਰਪੋਰੇਸ਼ਨ ਜਿਹੜੀਆਂ ਪਟਿਆਲਾ ਦੇ ਵਿੱਚ 60 ਅਸੀਂ ਕਾਗਜ਼ ਜਿਹੜੀਆਂ ਟਿਕਟਾਂ ਸਾਡੀਆਂ ਸਭ ਜਿਹਦੇ ਵਿੱਚੋਂ 20 ਅਸੀਂ ਹੀ ਕਾਗਜ਼ ਦਾਖਲ ਕਰਾ ਸਕੀਏ ਉਹ ਵੀ ਉਹ ਕਾਗਜ਼ ਹੋ ਸਕਦਾ ਹੈ ਉਹ ਬਤਾ ਦੇ ਕਿਵੇਂ ਦਾਖਲ ਹੋਗੇ ਬਦਸਲੂਕੀ ਸਾਡੇ ਲੋਕਾਂ ਦੇ ਨਾਲ ਉਹ ਬੱਦਸਮੂਕੀ ਸਾਡੀ ਇੱਕ ਸੇਵਾਦਾਰ ਦੀ ਪ੍ਰਧਾਨ ਵਿਨੋਦ ਕੁਮਾਰ ਦੀ ਵਾਈਫ ਪੂਰਾ ਨਾਮ ਹੈ ਰੇਖਾ ਅਗਰਵਾਲ ਮੈਂ ਕਿਵੇਂ ਬਿਆਨ ਕਰਾਂ ਕਿ ਮੇਰੀ ਭੈਣ ਦੇ ਨਾਲ ਕੀ ਬਦਤਮੀਜ਼ੀ ਕੀਤੀ ਹੁਣ ਮੈਂ ਉਹਨੂੰ ਗੁੰਡੇ ਕਮਾਂ ਸਰਹਦਾਂ ਦੇ ਰਖਵਾਲੇ ਕਮਾਂ ਜਾਂ ਪੁਲਿਸ ਦੀ ਵਰਦੀ ਦੇ ਵਿੱਚੋਂ ਲੋਕਾਂ ਨੂੰ ਕੀ ਕਹਾਂ ਮੈਂ ਬੇਨ ਸ਼ਰਮ ਆਉਂਦੀ ਹੈ ਕੀ ਕਮਾਉਂਦਾ ਚੁਣੇ ਹੋਏ ਨਮਾਇੰਦਿਆਂ ਨੂੰ ਪੰਜਾਬ ਦੇ ਨੂੰ ਐਮ ਐਲ ਏ ਸਰਹਾਨਾ ਨੂੰ ਮੰਤਰੀ ਸਰਹਾਨਾ ਨੂੰ ਕੀ ਕਮਾਉਂਦਾ ਕਿਹੜੇ ਬਿਆਨ ਕਰਾ ਔਰ ਉਹ ਰੇਖਾ ਰਾਣੀ ਦੇ ਕੀ ਕੀ ਕੀਤਾ ਉਹ ਰੱਬ ਜਾਣਦਾ ਔਰ ਕਦੇ ਮਹਿਸੂਸ ਕਰਿਓ ਸਾਥੀਓ ਪੁਲਿਸ ਵਾਲੇ ਸਾਥੀਓ ਜਿਹੜੇ ਉੱਥੇ ਖੜੇ ਸੀ ਤੁਸੀਂ ਕਦੇ ਮਹਿਸੂਸ ਕਰਿਓ ਐਮ ਐਲ ਏ ਸਾਹਿਬ ਮੰਤਰੀ ਸਾਹਿਬ ਉਸ ਇਲਾਕੇ ਦੇ ਕਿ ਜੇ ਸਾਡੀ ਭੈਣ ਹੁੰਦੀ ਤਾਂ ਸਾਡੀ ਵਾਈਫ ਹੁੰਦੀ ਜਾਂ ਸਾਡੀ ਧੀ ਹੁੰਦੀ ਮੈਂ ਪੁਲਿਸ ਨੂੰ ਵੀ ਕਹਿਣਾ ਚਾਹੁੰਦਾ ਹੈ ਉਹ ਨੌਜਵਾਨ ਸਾਥੀਆਂ ਨੇ ਜਿਨ੍ਹਾਂ ਨੇ ਇੱਕ ਨੌਕਰੀ ਕੁਰਸੀ ਦੀ ਖਾਤਰ ਐਸਐਚਓ ਲੱਗਣ ਦੀ ਖਾਤਰ ਜਾਂ ਡੀਐਸਪੀ ਲੱਗਣ ਦੀ ਖਾਤਰ ਜਾਂ ਐਸਐਸਪੀ ਲੱਗਣ ਦੀ ਖਾਤਰ ਸਾਡੀਆਂ ਹੀ ਧੀਆਂ ਭੈਣਾਂ ਨਾਲ ਜੋ ਬਦਸਲੂਕੀ ਤੁਸੀਂ ਅੱਜ ਕੀਤੀ ਹੈ ਮੈਂ ਦੱਸ ਨਹੀਂ ਸਕਦਾ ਤੁਹਾਨੂੰ ਦੋਸਤੋ ਵੀ ਕੱਪੜੇ ਵੀ ਪਾੜ ਗਏ ਇਹ ਹਾਲਾਤ ਬਣਾ ਦਿੱਤੇ ਗਏ ਪਟਿਆਲਾ ਸ਼ਹਿਰ ਦੇ ਵਿੱਚ ਪਰ ਮੈਂ ਸੁਭਾ ਵੀ ਲਈ ਕਿ ਤਰ੍ਹਾਂ ਸੀ ਕੋ ਨੂੰ ਮੈਂ ਧੰਨਵਾਦ ਕਰ ਦਿੰਦਾ ਪੰਜਾਬੀ ਪੰਜਾਬੀਆਂ ਦੀ ਪੱਤ ਰੋਲ ਰਹੇ ਨੇ ਪੰਜਾਬੀ ਪੰਜਾਬੀ ਦੀਆਂ ਧੀਆ ਪਹਿਣਾ ਦਾ ਸਨਮਾਨ ਵਾਹ ਸੋ ਕੋ ਮੈਂ ਦਾ ਕੀ ਬਾਣੀ 14 ਹਾਂ ਗੁਰਨਾਨਕ ਸਾਹਿਬ ਕੀ ਕਹਿੰਦੇ ਨੇ ਥੋੜੀ ਜੀ ਸ਼ਰਮ ਕਰੋ ਥੋੜੀ ਜੀ ਸ਼ਰਮ ਕਰੋ ਦੂਸਰਾ ਮਖੂ 13 ਵਿੱਚੋਂ 3 ਕਾਮਿਲ ਦਾਖਲ ਕਰ ਦਿੱਤੇ ਉਹ ਅਖਾੜਾ ਬਣਾ ਦਿੱਤਾ ਗਿਆ ਉਥੋਂ ਦਾ ਡੀਐਸਪੀ ਉਹ ਵਾਰ-ਵਾਰ ਮੈਂ ਕਹਿੰਦੇ ਬਾਅਦਯੂਤ ਬਹੁਤ کیا ਮਖੂ ਮੱਲਾ ਵਾਲਾ 13 ਚੋ 3 ਕਿਹੋ ਜਿਹਾ ਦਰ ਸਤਾਰੇ ਆ ਤੁਹਾਨੂੰ 4 400 ਬੰਦਾ ਲੈ ਆਇਆ ਚ 4 400 ਅਫਸਰਾਂ ਨੇ ਕਿਹਾ ਆਈਪੀਐਸ ਅਫੀਸਰ ਵਿਚਾਰੇ ਹੱਥ ਖੜੇ ਗਏ ਹੱਥ ਇੱਕ ਮੁੰਡਾ ਉਹ ਬਦਤਮੀਜ਼ੀ ਦੇ ਨਾਲ ਆਈਪੀਐਸ ਅਫੀਸਰਜ਼ ਨੂੰ ਬੋਲਦਾ ਪਿਛਲੀ ਵਾਰੀ ਵੀ ਬੋਲਿਆ ਬਿਲਾਕ ਸੰਤੀ ਦੀਆਂ ਚੋਣਾਂ ਵਿੱਚ ਇੱਕ ਐਮਐਲਏ ਸਾਹਿਬ ਦਾ ਸੁਪੁੱਤਰ ਲੇਕਿਨ ਸ਼ੇਰ ਮੋਢੇ ਤੇ ਲੱਗਿਆ ਇੱਕ ਤਾਰਾ ਨਾਲ ਲੱਗਿਆ ਤੇ ਆਪਸ ਮੂਪ ਦਰਸ਼ਕ ਬੜਕੇ ਗਾਲਾਂ ਸੁੰਦਾ ਰਿਹਾ ਇਹ ਮੇਰੇ ਹਾਸਤੇ ਸ਼ਰਮ ਦੀ ਗੱਲ ਹੈ ਇਹ ਮਾਰੇ ਅਸੀਂ ਸ਼ਰਮਿੰਦਗੀ ਦੀ ਗੱਲ ਹੈ ਛੱਡ ਦਿਓ ਯਾਰ ਵਰਦੀ ਉਤਾਰ ਦਿਓ ਐਨਾ ਕੀ ਬੋਝ ਹੈ ਦਿਮਾਗ ਤੇ ਜੇ ਆਪਦਾ ਸਨਮਾਨ ਹੀ ਨਹੀਂ ਕਰ ਸਕਦੇ ਅਸੀਂ ਇਹ ਸ਼ੇਰ ਕਿਸੇ ਨੇ ਨਹੀਂ ਦਿੱਤਾ ਤੁਹਾਨੂੰ ਤੁਸੀਂ ਮਿਹਨਤ ਨਾਲ ਲਿਆ ਹੈ ਇਹ ਕੋਸ ਵਿਅਕਤੀ ਤੋਂ ਬੇਇਜ਼ਤੀ ਕਰਨੀ ਪਿਛਲੀ ਵਾਰ ਹੀ ਇਸ ਤਰ੍ਹਾਂ ਇੱਕ ਕਮਾਂਡਰ ਸਾਡੀ ਇੱਜ਼ਤ ਰੋਲੀ ਲਗੇ ਤੇ ਅੱਜ ਫੇਰ ਇੱਕ ਐਸਪੀ ਦਾ ਬਦ ਸੁਲੂਕੀ ਕਰਕੇ ਮਹਿੰਦਰ ਮਦਾਨ ਸਾਡਾ ਭਰਾ ਉਹਨੂੰ ਤਿੰਨ ਵਾਰ ਕੁੱਟਿਆ ਤੇ ਉਹ ਮਾਂ ਦਾ ਪੁੱਤ ਵਾਰ-ਵਾਰ ਅੰਦਰ ਗਿਆ ਤੇ ਵਾਰ-ਵਾਰ ਕੁੱਟ ਖਾਦਿਆ ਬਿਲਕੁਲ ਫਿਰ ਔਟਾਂਗੇ ਜਾਂ ਤਿੰਨ ਔਰਕਾਂ ਨੇ ਜਿਵੇਂ ਬਾਈ ਭੱਗ ਨੇ ਜੜਾਈ ਲੜੀ 40 ਮੁਕਤੀਆਂ ਦੀ ਧਰਤੀ ਤੇ ਉਹ ਕਹਿੰਦੀ ਆਓ ਜਮੀਰ ਅੰਦਰ ਉਹ ਤੇ ਨੋਟ ਦਲੇਰੀ ਫੜ ਕੇ ਗਈਆਂ ਧੰਨਵਾਦ ਤੁਹਾਡਾ ਮੇਲੇ ਸਾਹਿਬ ਜੀਗਾ ਦੇ ਮੇਲੇ ਸਾਹਿਬ ਕੀ ਬਾਤ ਹੈ ਸਿੱਕਾ ਚੱਲ ਰਿਹਾ ਪੂਰੇ ਪੰਜਾਬ ਦੇ ਉਸ ਤਰ੍ਹਾਂ ਬੱਲੇ ਬੱਲੇ ਜੌਦੇ ਰੋ ਸੋ ਤਰਕੋਟੀ ਵੀਡੀਓ ਮੈਂ ਦੇਖੀ ਸਾਡੇ ਦਾਕਾ ਲੋਗੜ ਜੀ ਨੂੰ ਪੁਲਿਸ ਫੜੀ ਫਰਦੀ ਹੈ 7 ਬੰਦੇ ਬਜ਼ੁਰਗ ਆਦਮੀ 70 ਸਾਲ ਦੇ ਜ਼िले ਸਾਫ ਦਾ ਐਮ.ਐਲ.ਏ. ਜ਼ਿਲ੍ਹਾ ਪ੍ਰਧਾਨ 13 ਵਿੱਚੋਂ 6 ਕਾਗਜ਼ ਲਖਰੋਂ ਦਿੱਤੇ ਗਏ ਫੇਰ ਕੁੱਟਿਆ ਜਾ ਰਿਹਾ ਹੈ ਪੁਲਸ ਮਾਰ ਰਹੀ ਹੈ ਓਏ ਨੌਜਵਾਨ ਮੁੰਡਿਓ ਕੁੱਲਸਾ ਰਿਓ ਆਦੇ ਭਰਾ ਨੂੰ ਆਦੇ ਚਾਚੇ ਦੇ ਮੁੰਡੇ ਨੂੰ ਉਹੀ ਪੰਜਾਬੀ ਨੂੰ ਪੱਗ ਕਿਰੀ ਲਾ ਰਹੇ ਹੋ ਕੋਲੇ ਘੜਕੇ ਲਵਾ ਰਹੇ ਹੋ ਇਹ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਬਾਣਾ ਦਿੱਤਾ ਹੈ ਮੈਂ ਸਿੱਖ ਦੀ ਸਿੱਖੀ ਪੱਗ ਲਾਊਗਾ ਤੇ ਫਿਰ ਤਮਾਸ਼ਾ ਖਾਊਗਾ ਟੈਲੀਵਿਜ਼ਨ ਤੇ ਥੋੜਾ ਮੋਟਾ ਗੌਰ ਫਰਮਾਓ ਇਹ ਸਦਾ ਸਰਦਾਰੀਆਂ ਨਹੀਂ ਰਹਿਣੀਆਂ ਨਾ ਇਹ ਚੱਕਰ ਹੈ ਮੀਂਹ ਨਾਲ ਰੁੱਖਾਂ ਨੂੰ ਫੱਲ ਲੱਗਦੇ ਆ ਇੱਕ ਵੀਡੀਓ ਵਿਖਾ ਦਿਓ ਤਿੰਨ ਵਾਰ ਐਮ.ਐਲ.ਏ ਬਣਿਆ ਮੈਂਬਰ ਆਫ ਪਾਰਲੀਮੈਂਟ ਬਣਿਆ ਕਿ ਕਿਸੇ ਕੋਈ ਅਸੀਂ ਕੁੱਟੀ ਕੋਈ ਕਿਸੇ ਨੂੰ ਕੁੱਟੀ ਜਾਂਦਾ ਹੋਵੇ ਤੇ ਰਾਜਾ ਵੜਿੰਗ ਸਾਹਮਣੇ ਖੜਾ ਹੋਵੇ ਦੇ ਪੁੱਤ ਸੁਭਾਈ ਜਾਂਦੀ ਉਹ ਵੀ ਇੱਕ ਵੀਡੀਓ ਤਾਕਤ ਵੀ ਨਹੀਂ ਰਹੀ ਐ ਮੱਥੀ ਇਹ ਉਹ ਦੀ ਪੋਲਿਟਿਕਸ ਕੀਤੀ ਨਹੀਂ ਮੈਂ ਨਹੀਂ ਕਹਦਾ ਜੇ ਕੋਈ ਕਾਂਗਰਸੀ ਭੜਾ ਕਰਦਾ ਰਿਹਾ ਮੈਂ ਉਹਨੂੰ ਵੀ ਮਾਰਾ ਕਹਿੰਦਾ ਸੀ ਮੈਂ ਕਾਲੀਆਂ ਨੂੰ ਵੀ ਮਾਰਾ ਕਹਿੰਦਾ ਸੀ ਮੈਂ ਇੱਕ ਵਾਰੀ ਕਿਹਾ ਕਿਸੇ ਅਫਸਰ ਕੋਲੇ ਮੈਂ ਕਿਹਾ ਕਾਲੀਆਂ ਦੇ ਬੰਦਿਆਂ ਦੀ ਚਾਲਦੀ ਬੜੀ ਐ ਥਾਣੇ ਦੇ ਵਿੱਚ ਥਾਣੇਦਾਰ ਖੜਾ ਹੋ ਜਾਂਦਾ ਪੱਗ ਨਹੀਂ ਦੇਖੇ ਤੇ ਸਾਡੇ ਇਹ ਨੀ ਚੰਬੀਨੀ ਕਾਂਗਰਸ ਦਾ ਰਾਜ ਸੀ ਮੈਨੂੰ ਅਫਸਰ ਕਹਿਣ ਲੱਗਿਆ ਬੜਾ ਸੋਝਿਆ ਅਫਸਰ ਸੀ ਮੈਨੂੰ ਕਹਿੰਦਾ ਫਿਰ ਤੂੰ ਜਿੱਤ ਕੇ ਕਿਉਂ ਆਇਆ ਹੈ ਚਲਦੀ ਰਹੋ ਨਾ ਵੀ ਹੈ ਮੇਰੀ ਗੱਲ ਉਸਦੇ ਇਨਤਿਮਾਗ ਚ ਵੜ ਗਈ ਕਹਿੰਦਾ ਠਾਣਿਆ ਦੀ ਰਾਜਨੀਤੀ ਤੇ ਪੁਲਿਸ ਦੀ ਰਾਜਨੀਤੀ ਜਿਹੜੇ ਲੋਕ ਕਰਦੇ ਆ ਉਹ ਜਿਆਦਾ ਲੰਮਾ ਲੀਡਰ ਨਹੀਂ ਬਣ ਸਕਦੇ ਇਹ ਉਹਨਾਂ ਨੌਜਵਾਨ ਮੁੰਡੇ ਐ ਐਮਐਲਏ ਨੂੰ ਦੱਸਣਾ ਚਾਹੁੰਦਾ ਜਿਹੜੇ ਸਤਾ ਦੇ ਨਸ਼ੇ ਦੇ ਵਿੱਚ ਚੱਕਨਾ ਚੂਰ ਹੋ ਕੇ ਆਦੇ ਸਾਥੀਆਂ ਨੂੰ ਆਪਦੇ ਕਲੀਗਜ਼ ਨੂੰ ਐਮਐਲਏ ਨੂੰ ਪੁਲਸ ਤੋਂ ਬੇਜਤ ਕਰਾਉਂਦੇ ਨੇ ਆਪਦੇ ਸਾਥੀਆਂ ਤੋਂ ਬੇਜਤ ਕਰਉਣੀ ਕੱਲ ਸਾਡੇ ਨਾਲ ਵੀ ਹੋਣਾ ਹੈ ਆ ਜੂਰੀ ਪਾਗ ਹੱਥ ਚਾ ਕੱਲ ਨੂੰ ਕਿਸੇ ਤੁਹਾਡੀ ਵੀ ਪਾਗ ਕਿਸੇ ਦੇ ਹੱਥ ਚੋ ਇਹ ਨਾ ਕਰੋ ਇਹ ਗੱਲਾਂ ਚੰਗੀਆਂ ਨਹੀਂ ਐ ਦੋਸਤੋ ਮੇਰੇ ਭਰਾਓ ਪਰੇਮਨਾ ਕਹਿ ਰਹੇ ਨੇ ਰੱਬ ਦੇ ਵਾਸਤੇ ਨਾ ਕਰੋ ਯਾਰ ਇਹਨੂੰ ਤਕੜਾ ਹੋ ਕੇ ਉਖਾ ਰਿਹਾ ਨੀਵੇਂ ਰੁੱਖਾਂ ਨੂੰ ਫਲ ਲੱਗਦੇ ਆ ਸਮਾਂ ਦੀ ਆਪ ਦੇ ਹੱਥ ਨਾਲ ਫੜ ਕੇ ਲੈ ਕੇ ਜਾਂਦਾ ਨੌਜਵਾਨ ਸਾਥੀ ਮੁੰਡਿਆ ਕਿ ਆਓ ਅੰਕਲ ਜੀ ਮੈਂ ਤੁਹਾਡੇ ਕਾਗਜ ਦਾਖਲ ਕਰ ਕਰਾਵਾਂ ਦੱਸੋ ਕਿਹੜੇ ਕਿਹੜੇ ਕਾਗਜ ਰਹਿ ਗਏ ਵੀਡੀਓ ਬਣਾਉਂਦਾ ਤਾਂ ਪੰਜਾਬ ਦੇ ਲੋਗਾਂ ਨੇ ਕਿਹਾ ਸੀ ਇੱਕ ਵੱਖਰੀ ਨਵੇਕਲੀ ਕਿਸਮ ਦਾ ਨਵਾਂ ਨੌਜਵਾਨ ਸਾਥੀ ਜਿਹੜੇ ਆਪ ਹੱਥ ਫੜ ਕੇ ਲੈ ਕੇ ਗਿਆ ਤੇ ਕਾਗਜ ਪੜਾ ਕੇ ਇਹੋ ਜਿਹੇ ਮੁੰਡੇ ਐਮਐਲਏ ਹੋਣੇ ਚਾਹੀਦੇ ਤੇ ਦੁਬਾਰੇ ਵੀ ਜਿੱਤਦੇ ਫਰਗਾ ਦੀ ਰਾਹ ਰੱਖਿਓ ਬੀਤੇ ਸਮਾਂ ਮੜਾਉਣਾ ਨਹੀਂ ਹੈ ਦੋਸਤਾ ਕੀ ਹੈ ਇਹ ਸਮਾਂ ਇੱਥੇ ਰਹਿ ਜਾਣਾ ਜਿੰਦਗੀ ਅੱਧੀ ਬਤੀਤ ਕਰ ਦਿੱਕੇ ਨਾਲੇ ਕੇ ਵਾਸਮਾਨੀ ਗੁੰਦੇ ਜਿਹੜੇ ਮਰ ਜੇ ਮਰ ਜਗੇ ਮੁੜ ਕੇ ਮੱਜਦੇ ਨਹੀਂ ਜਿਉਂਦਾ ਰਹਿ ਪ੍ਰਮਾਤਮਾ ਦੇ ਉਂਚੜੀ ਗਾਲਾ ਰੱਖੇ ਸੱਚੀ ਬਾਸ਼ਾ ਲੇਕਿਨ ਨਾ ਕਰੋ ਯਾਰ ਅਹੇ ਬਾਹ ਕਰੋ ਮੇਰੀ ਬੇਨਤੀ ਹੈ ਹਾ ਸਾਡੇ ਕੋਲ 11 ਕਮੇਟੀਆਂ ਦੇ ਕਾਗਜ਼ ਆਖਰ ਕਰਨੀ ਸੀ ਇੱਕ ਦੇ ਵੀ ਨਹੀਂ ਹੋ ਗਏ ਕਮਰੇ ਚ ਬੰਦ ਕਰ ਲੈਣਾ ਕਮਰੇ ਚ ਟਿਕਨ ਤੱਕ ਆ ਬਈ ਕਾਗਜ਼ ਦਾਖਲ ਹੋ ਗਿਆ ਤੁਹਾਡਾ ਜਾਓ ਇਹ ਕਰ ਦਿੱਤਾ ਅਨ ਛੋਟੀਆਂ ਛੋਟੀਆਂ ਘਟਨਾਵਾਂ ਸਮਾਨ ਇਹਦੀ ਇੱਧਰ ਉੱਧਰ ਬਥੇਰੀਆਂ ਐ ਮੈਂ ਕਿਹੜਾ ਕਿਹੜਾ ਜ਼ਿਕਰ ਕਰਾਂ ਪਰ ਇਹ ਗੱਲ ਚੰਗੀ ਥੀ ਯਾ ਤਾਂ ਬਾਬਾ ਸਾਹਿਬ ਉਮੀਦ ਕਰਦੀ ਫੋਟੋ ਲਾ ਦਿਓ ਤੇ ਜਾਂ ਫਿਰ ਇਹ ਕੰਮ ਕਰਕੇ ਬਤ ਕਰ ਦਿਓ ਹਾੜੇ ਰੱਬ ਦਾ ਵਾਸਤਾ ਪੰਜਾਬ ਦੀ ਪੱਤ ਨਾ ਰੋ ਦੋ ਸਜਣੋ ਦੋਸਤੋ ਮਿੱਤਰੋ ਮੈਂ ਪੁਲਿਸ ਵਾਲੇ ਨੂੰ ਕਹਿ ਰਿਹਾ ਛੋ ਮੈਂ ਕੀ ਟੈਰੋਰਿਜ਼ਮ ਹੈ ਯਾਰ ਦਿਸ ਇਟ ਕਾਲ ਟੈਰੋਰਿਜ਼ਮ ਇਹ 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 ਨੂੰ ਮੈਂ ਕੀ ਕਹਾਂ ਕੀ ਸ਼ਬਦ ਦੇ ਪਬਲਿਕ ਜਨਤਾ ਦੁਖੀ ਹੈ ਸਾਡੇ ਬੇਕਰੀ ਕੀ ਕੀ ਨੰਗਾ ਨਾਚ ਹੋ ਰਿਹਾ ਹੈ ਆਓ ਪੰਜਾਬ ਦੀ ਰਾਨ ਮਿਲ ਕੇ ਗੱਲ ਕਰੀਏ ਇੱਕ ਦੂਜੇ ਨੂੰ ਬੇਇਜਤ ਕਰਨ ਦੀ ਬਜਾਏ ਆਓ ਇੱਕ ਦੂਜੇ ਨੂੰ ਗਲੇ ਲਾ ਕੇ ਸਜਣੋ ਉਹਨਾਂ ਨੂੰ ਮਲਾਪ ਕਰਕੇ ਉਹਨਾਂ ਨੂੰ ਕਰੀਏ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਸਦੀਆਂ ਤੋਂ 1947 ਤੋਂ ਬੰਦੇ ਆ ਰਹੇ ਫਿਰ ਕੀ ਹੋ ਜਾਏਗਾ ਪ੍ਰਧਾਨ ਥੋੜਾ ਵੱਡੂਗਾ ਫਿਰ ਕੀ ਹੋ ਜਾਏਗਾ ਕਾਰਪੋਰੇਸ਼ਨ ਥੋੜੀ ਬਣ ਜੇਗੀ ਫੇਕੀ ਹੋ ਜਾਏਗਾ ਕਿਸੇ ਨੇ ਯਾਦ ਨਹੀਂ ਰੱਖਣਾ ਇਹਦੋਂ ਪਹਿਲਾ ਕੌਣ ਪ੍ਰਣਾਲੀ ਸੀ ਕਿਸੇ ਨੂੰ ਯਾਦ ਹੈ ਹੁਣ ਬਚ ਜਾਈਗਾ ਕਿਸੇ ਨੇ ਕੌਣ ਐਮਐਲਏ ਸੀ ਇਸ ਤੋਂ ਪਹਿਲਾਂ ਰਾਜੇ ਮਹਾਰਾਜੇ ਵੱਡੇ ਵੱਡੇ ਅਸਤਾਨ ਚਲੇ ਗਏ ਤੁਹਾਨੂੰ ਕਿਹਨੇ ਯਾਦ ਰੱਖਣਾ ਵੀ ਇੱਥੇ ਕੰਮ ਨੇ ਹੁੰਦਾ ਸੀ ਦਸਾਂ ਸਾਲ ਮੰਦਾ ਪਰ ਆਓ ਨਵੀਆਂ ਰਿਵਾਜ ਰੀਤੀ ਰਵਾਜ ਪਾਓ ਨਵੀਆਂ ਰਸਮਾਂ ਬਣਦੀਆਂ ਤੇ ਪੱਜਾ ਨੂੰ ਅੱਗੇ ਲੈ ਕੇ ਚੱਲ ਜੀਏ ਦੋਸਤੋ ਖਾਸ ਕਰਦਾ ਹੈ ਕੀ ਗਾ ਤੋ ਇਹ ਮੇ ਤੁਸੀ ਕਰਮ ਨਾ ਕਰੋ। ਔਰ ਮੈਂ ਰਾਏ ਦਿਨਾ ਕਿ ਜਿਨ੍ਹਾਂ ਲੋਗਾਂ ਨੇ ਇਹ ਕਰਮ ਕੀਤੇ ਉਹ ਆਪ ਜਾਓ ਭੁੱਲ ਬਖਸ਼ਾਓ ਤੇ ਮਾਫੀ ਮੰਗਦੇ ਹੋ ਤੁਹਾਨੂੰ ਲੋਗ ਮਾਫ ਕਰ ਦੇਣਗੇ ਕਿ ਯਾਰ ਚਲੋ ਗਲਤੀ ਜਾਣੇ ਜਾਣੇ ਛੋ ਜਾਂਦੀ ਹੈ। ਇਹ ਗਾ ਤੋ ਇੱਕੋ ਵੀ ਮੈਂ ਕਸਮ ਖਾਣਾਂ ਕਿ ਮੈਂ ਕਦੇ ਵੀ ਜ਼ਿੰਦਗੀ ਚ ਐੋ ਜੀ ਰਾਜਨੀਤੀ ਨਹੀਂ ਕਰਾਂ। ਫੇਰ ਅੱਗੇ ਜਾਓਗੇ ਨਹੀਂ ਨਹੀਂ ਜਾਓ। ਸੋ ਮੈਂ ਮੇਰੇ ਸੱਜਣਾ ਨੂੰ ਮਕੂ ਵਾਲਿਆਂ ਨੂੰ ਜੀਰੇ ਵਾਲਿਆਂ ਨੂੰ ਕਨੌਵਰ ਵਾਲਿਆਂ ਪਟਿਆਰੇ ਵਾਲਿਆਂ ਤਰਨਕੋਟ ਵਾਲਿਆਂ ਬਾਗਾਪੁਰਾ ਨੂੰ ਸੋ ਬੇਨਤੀ ਕਰਨਾ ਹੈ ਕਿ ਮੈਂ ਤੁਹਾਡੇ ਕੋਲ ਜਲਦੀ ਆ ਕੇ ਤੁਹਾਨੂੰ ਮਿਲ ਕੇ ਫਿਰ ਆਪਾਂ ਅਗਲਾ ਗੱਲ ਕਰਦੇ ਹਾਂ ਔਰ ਚਿੰਤਾ ਨਾ ਕਰੋ ਤੁਹਾਡੇ ਨਾਲ ਇਸ ਦਿਮਾਗ ਚ ਨਾ ਫਿੱਟ ਕਰੋ ਕੀ ਕੀ ਹੋਇਆ ਕੀ ਕੀ ਨਹੀਂ ਹੋਇਆ ਜਿਵੇਂ ਜਿਵੇਂ ਪੀਰ ਦੇ ਆਜਾ ਮੂਦਮ ਸਿੰਘ ਨੇ ਉਹ ਜਲਿਆਂ ਵਾਲੇ ਬਾਗ ਦਾ ਸਾਕਾ 21 ਸਾਲ ਆਪਦੇ ਦਿਮਾਗ ਚ ਰੱਖਿਆ ਕਿਉਂਕਿ ਇਹੋ ਜੇ ਘਟਨਾ ਕਰਮ ਫਿਰ ਤੁਹਾਨੂੰ ਜ਼ਿੰਦਗੀ ਦੇ ਵਿੱਚ ਯਾਦ ਰੱਖੂਗੀ ਦੇ ਨਾਲ ਨਿਕਲ ਸਕਦਾ ਕਬਰੌਣਾ ਨਹੀਂ ਡਰਨਾ ਨਹੀਂ ਹੈ ਹਿੰਮਤ ਸੋ ਤਕੜੇ ਰਹੋ ਕੋਸ਼ਿਸ਼ ਕਰਨੇ ਵਾਲੋ ਕੀ ਕਦੀ ਹਾਰ ਨਹੀਂ ਹੋਤੀ ਉਜੀਨਾ ਚੱਕੋ ਹੋਸ਼ਿਸ਼ ਕਰਦੇ ਰਾਵਾਂਗੇ ਅਸੀਂ ਹਾਰਾਂਗੇ ਨਹੀਂ ਲੜਾਂਗੇ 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 ਲੜਦੇ ਰਾਵਾਂਗੇ ਇਹੀ ਜ਼ਿੰਦਗੀ ਦਾ ਨਾਮ ਹੈ ਤੁਹਾਡਾ ਧੰਨਵਾਦ ਜਿਉਦੇ ਰਹੋ ਕਾਂਗਰਸੀ ਕਿਰਾਓ ਮਾਫੀ ਚਾਹ ਰਿਹਾ ਚੋਨੇ ਜਿਨ੍ਹਾਂ ਨੂੰ ਰਾਜਾ ਵੜੇ ਨਿੱਕਟਾਂ ਨਹੀਂ ਦੇ ਸਕਿਆ ਕਿਉਂਕਿ ਟਿਕ ਟਿਕ ਨੂੰ ਮਿਲਦੀ ਸੀ ਜੁੜੇ ਰਹੋ ਪਰ ਮੈਂ ਯਾਦ ਰੱਖੂਗਾ ਜਿਹੜੇ ਲੋਕਾਂ ਨੇ ਸੈਕਰੀਫਾਈਜ਼ ਕੀਤਾ ਉਹਨਾਂ ਦੇ ਵਾਸਤੇ ਖੜਾ ਰਹਾਂਗੇ ਤੁਹਾਡਾ ਧੰਨਵਾਦ ਸਸਵੀਕਾ ਗੁੱਡ ਨਾਈਟ